ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਬਹੁਤ ਹੀ ਸੁੰਦਰ ਦੋ ਕਲਰ ਦਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਅਸੀਂ ਪਹਿਲਾਂ ਵੀ ਬਣਾਈ ਹੋਈ ਹੈ ਵੀਡੀਓ, ਦੁਬਾਰਾ ਤੋਂ ਸਾਥੋਂ ਪੁੱਛਿਆ ਗਿਆ, ਇਸ ਕਰਕੇ ਅਸੀਂ ਦੁਬਾਰਾ ਇਹ ਬਣਾਉਣ ਲੱਗੇ ਹਾਂ। ਤੇ ਇਹਨੂੰ ਤੁਸੀਂ ਸੌ ਸ਼ਾਲ, ਕੋਟੀ, ਸਟੋਲ ਕਾਸੇ ਤੇ ਵੀ ਪਾ ਸਕਦੇ ਹੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਸਟੋਲ ਬਣਾ ਸਕਦੇ ਹੋ, ਸ਼ਾਲ, ਸਕਾਰਫ, ਮਫਰਲ, ਟੋਪੀ, ਸਵਾਟਰ, ਕੋਟੀ, ਬੱਚਿਆਂ ਦੀ ਕੋਟੀ, ਸਵਾਟਰ ਤੇ ਬਹੁਤ ਹੀ ਸੁੰਦਰ ਬਣ ਕੇ ਆਉਂਦਾ। ਦੇਖੋ, ਤੇ ਵੇਖਣ 'ਚ ਜਿੱਡਾ ਵੀ ਔਖਾ ਲੱਗਦਾ ਉਨਾ ਹੀ ਬਣਾਉਣ 'ਚ ਸੌਖਾ ਇਹ ਡਿਜ਼ਾਈਨ। ਤੇ ਦੇਖੋ, ਇੱਕ ਇੱਕ ਲਾਈਨ 'ਚ ਹੀ ਸਿੱਧੀਆਂ ਦੋਵੇਂ ਕਲਰ ਇੱਕ ਲਾਈਨ 'ਚ ਹੀ ਜਾਂਦੇ ਆ, ਬਾਅਦ ਘੱਟ ਕਿਤੇ ਵੀ ਨਹੀਂ ਹੁੰਦੀ। ਤੇ ਵਧੀਆ ਲਸਰਾਂ ਦਾ, ਜਿਵੇਂ ਲਸਰਾਂ ਹੁੰਦੀਆਂ, ਇਸ ਤਰੀਕੇ ਦਾ ਬਣਿਆ ਹੋਇਆ। ਤੇ ਉਲਟੇ ਪਾਸਿਓਂ ਇਸ ਤਰੀਕੇ ਦਾ ਦਿਖਦਾ ਤੇ ਸਿੱਧੇ ਪਾਸਿਓਂ ਇਸ ਤਰੀਕੇ ਦਾ। ਤੇ ਇਹਨੂੰ ਤੁਸੀਂ ਇੱਕ ਕਲਰ 'ਚ ਵੀ ਬਣਾ ਸਕਦੇ ਹੋ ਤੇ ਦੋ ਕਲਰ 'ਚ ਵੀ ਬਣਾ ਸਕਦੇ ਹੋ। ਤੇ ਬਾਰਡਰ ਤੁਸੀਂ ਜੇ ਜੇ ਜਿਹਾ ਮਰਜ਼ੀ ਪਾ ਸਕਦੇ ਹੋ। ਤੇ ਪਹਿਲਾਂ ਇੱਕ ਸਲਾਈ ਇਹਦੀ ਪੁੱਠੇ ਸਿੱਧੇ ਦੀ ਕੱਢਣੀ ਪੈਂਦੀ ਹੈ। ਚਲੋ ਆਪਾਂ ਦੱਸਦੇ ਹਾਂ ਕਿਸ ਤਰੀਕੇ ਨਾਲ ਬਣਾ। ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਇਹ ਅਸੀਂ ਦੁਬਾਰਾ ਇਸ ਕਰਕੇ ਬਣਾਉਣੇ ਆ ਕਿਉਂਕਿ ਸਾਨੂੰ ਇਹ ਬਣਾਉਣ ਬਾਰੇ ਆਖਿਆ ਗਿਆ ਸੀ, ਇਸ ਕਰਕੇ ਅਸੀਂ ਦੁਬਾਰਾ ਬਣਾਉਣੇ ਆ। ਪਹਿਲਾਂ ਅਸੀਂ ਵੀਡੀਓ ਬਣਾ ਚੁੱਕੇ ਹਾਂ, ਇਹ ਸਾਥੋਂ ਫਿਰ ਇਹਦਾ ਡਿਜ਼ਾਈਨ ਮੰਗਿਆ ਗਿਆ, ਇਸ ਕਰਕੇ ਅਸੀਂ ਦੁਬਾਰਾ ਬਣਾਉਣੇ ਆ। ਚਲੋ ਜੀ, ਅਸੀਂ ਦੱਸਦੇ ਹਾਂ। ਇਹ ਆਪਾਂ ਬਾਰਾਂ ਕੁੰਡੇ ਪਾਏ ਹੋਏ ਆ, ਇੱਕ ਕੁੰ ਇਹ ਆਪਾਂ ਬਾਰਾਂ ਕੁੰਡੇ ਪਾਏ ਆ ਤੇ ਪੁੱਠੇ ਸਿੱਧੇ ਦਾ ਆਪਾਂ ਬਣਾਇਆ ਹੋਇਆ, ਸਿਲਾਈ ਕੱਢੀ ਹੋਈ ਹੈ। ਹੁਣ ਆਪਾਂ ਇਹ ਪਹਿਲਾ ਕੁੰਡਾ ਆਪਾਂ ਬੁਣ ਕੇ ਲਾ ਲੈਂਦੇ ਹਾਂ। ਇਹ ਤੁਸੀਂ ਬੁਣ ਕੇ ਵੀ ਲਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਦੀ ਕੱਢਣਾ ਇੱਥੋਂ ਦੀ। ਆਪਾਂ ਬੁਣਨਾ ਨਹੀਂ, ਬਿਨਾਂ ਬੁਣਿਆ ਉਤਾਰਨਾ। ਆਪਾਂ ਕੁੰਡਿਆਂ ਦੇ ਵਿਚਾਲ ਦੀ ਇੱਥੋਂ ਦੀ ਕੱਢਣਾ। ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਤੁਸੀਂ ਕੱਢੀ ਜਾਓ।
ਇਹ ਸਾਰੇ ਹੀ ਤੁਸੀਂ ਇਸ ਤਰੀਕੇ ਨਾਲ ਕੱਢ ਲੈਣੇ ਆ। ਪਹਿਲੀ ਸਿਲਾਈ ਥੋੜ੍ਹੀ ਜਿਹੀ ਕੱਢਣੀ ਔਖੀ ਹੈ, ਬਾਅਦ 'ਚ ਤਾਂ ਆਪੇ ਹੀ ਡਿਜ਼ਾਈਨ ਆਉਣ ਲੱਗ ਜਾਂਦਾ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣਿਆ ਉਤਾਰਾਂਗੇ। ਹੁਣ ਆਪਾਂ ਦੋਵਾਂ ਦਾ ਇੱਕ ਇੱਕ ਬਣਾਈ ਜਾਵਾਂਗੇ। ਆਹ ਦੋਵਾਂ ਦਾ ਇੱਕ ਬਣਾਇਆ। ਇੱਧਰ ਵੀ ਆਪਾਂ ਦੋਵਾਂ ਦਾ ਇੱਕ ਬਣਾਉਣਾ। ਆਪਾਂ ਦੂਜਾ ਕਲਰ ਲਾ ਲਿਆ ਤੇ ਆਪਾਂ ਇਹਦੇ ਵਿੱਚ ਦੀ ਕੱਢਾਂਗੇ ਹੁਣ। ਪਹਿਲੀ ਸਿਲਾਈ ਔਖੀ ਲੱਗਦੀ ਸੀ, ਹੁਣ ਨਹੀਂ ਔਖੀ ਲੱਗਣੀ ਬਾਅਦ 'ਚ। ਆਹ ਦੇਖੋ, ਇਹ ਦੋਹਾਂ ਕੁੰਡਿਆਂ ਦੇ ਵਿਚਾਲ ਦੀ ਕੱਢਣਾ। ਤੇ ਲਾਸਟ ਵਾਲਾ ਕੁੰਡਾ ਆਪਾਂ ਬੁਣ ਲੈਣਾ। ਹੁਣ ਆਪਾਂ ਬਿਨਾਂ ਬੁਣਿਆ ਉਤਾਰਾਂਗੇ। ਹੁਣ ਆਪਾਂ ਇਹਨਾਂ ਦਾ ਦੋਵਾਂ ਦਾ ਇੱਕ ਇੱਕ ਬਣਾਈ ਜਾਣਾ। ਹੁਣ ਆਪਾਂ ਜਿਵੇਂ ਪਹਿਲੀ ਸਿਲਾਈ ਕੱਢੀ ਸੀ ਉਵੇਂ ਕੱਢਾਂਗੇ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣਿਆ ਉਤਾਰਾਂਗੇ। ਇਸ ਤਰੀਕੇ ਨਾਲ। ਜਿਵੇਂ ਆਪਾਂ ਪਹਿਲਾਂ ਸਿਲਾਈ ਕੱਢੀ ਸੀ ਉਹੀ ਪਹਿਲੀ ਸਿਲਾਈ ਵਾਂਗ ਇਹ ਸਿਲਾਈ ਨਿਕਲੂਗੀ ਉਸੇ ਕਲਰ ਦੀ। ਇਹ ਪਹਿਲਾਂ ਸਾਡੀ ਵੀਡੀਓ ਪਾਈ ਹੋਈ ਹੈ, ਸਾਨੂੰ ਕਿਸੇ ਨੇ ਪੁੱਛਿਆ ਸੀ, ਇਸ ਕਰਕੇ ਅਸੀਂ ਦੁਬਾਰਾ ਵੀਡੀਓ ਬਣਾਈ ਹੈ। ਇਸੇ ਤਰ੍ਹਾਂ ਹੀ ਤੁਸੀਂ ਰਿਪੀਟ ਕਰਦੇ ਜਾਓ, ਤੁਹਾਡਾ ਬਹੁਤ ਸੁੰਦਰ ਬਣ ਕੇ ਡਿਜ਼ਾਈਨ ਆਊਗਾ। ਪਹਿਲਾ ਕੁੰਡਾ ਆਪਾਂ ਉਤਾਰਾਂਗੇ। ਹੁਣ ਆਪਾਂ ਦੋ ਤੋਂ ਇੱਕ ਬਣਾਈ ਜਾਣਾ।
ਇਹ ਆਪਾਂ ਦੋ ਤੋਂ ਇੱਕ ਬਣਾਈ ਜਾਣਾ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਲਓ ਜੀ, ਤੁਸੀਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਓ, ਤੁਹਾਡਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ ਇਸੇ ਤਰੀਕੇ ਨਾਲ। ਤੇ ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।